ਗੋਲਡੀ ਖਲੜਾ ਹੋਣਾਂ ਵੱਲੋਂ ਇਹ ਐਲਾਨ ਹੋ ਗਿਆ ਹੈ। ਨਾਲ ਬੇਮਾਨ ਵੀ ਆਏ ਹੋਏ ਹੈ ਕਮਿੱਕਰ ਸਿੰਘ ਜੀ ਸਾਡੇ।
ਪਿਤਾ ਪਰ ਪੂਤ ਨਸਲ ਪਰ ਘੋੜਾ, ਬਹੁਤਾ ਨਹੀਂ ਤੇ ਥੋੜਾ ਥੋੜਾ, ਪਰ ਫਤਿਹ ਜੰਡ ਵਾਲੇ ਨੇ ਅੱਜ ਕੱਲ ਚਰਚਾ ਕਰਾਈ ਹੋਈ ਹੈ, ਇੰਸਟਾਗ੍ਰਾਮ ਤੇ ਵੀ ਛਾਇਆ ਹੋਇਆ। ਫਤਿਹ ਜੰਡ ਵਾਲੇ ਨੂੰ ਲੋਕੀ ਪਿਆਰ ਕਰਦੇ ਆ, ਜਿੱਦਾਂ ਬਾਜੀ ਨੂੰ ਲੋਕ ਪਿਆਰ ਕਰਦੇ ਸੀ। ਕਬੱਡੀ ਬੜੇ ਤਕੜੇ ਤਕੜੇ ਪਲੇਅਰ ਹੋਏ ਆ, ਪਰ ਜਿਨ੍ਹਾਂ ਨੂੰ ਪਿਆਰ ਕਰਦੀ ਹੈ ਸੰਗਤ, ਉਹ ਵਿਰਲੇ ਵਿਰਲੇ ਹੁੰਦੇ ਆ ਜਿਹੜੇ ਲੋਕਾਂ ਦੇ ਦਿਲਾਂ ਵਿੱਚ ਵਸਦੇ ਆ। ਉਹਨਾਂ ਵਿੱਚੋਂ ਇੱਕ ਹੈ ਸਾਡਾ ਫਤਿਹ, ਔਰ ਫਤਿਹ ਦਾ ਨਾਮ ਹੀ ਫਤਿਹ ਹੈ। ਔਰ ਜਦ ਫਤਿਹ ਆ ਗਈ ਤੇ ਫਿਰ ਤੇ ਫਤਿਹ ਹੀ ਹੁੰਦੇ ਆ, ਸਾਰੇ ਕੰਮ ਫਤਿਹ ਹੁੰਦੇ ਆ। ਫਤਿਹ ਜੰਡ ਵਾਲਾ ਬਾਈ ਸਰਵੀ ਹੁਣੀ ਕਹਿੰਦੇ ਆ, ਬਾਈ ਦੇਮਾਨ ਹੁਣੀ ਕਹਿੰਦੇ ਆ ਵੀ ਇਹ ਸੀਜ਼ਨ ਕੈਨੇਡਾ ਦੀ ਧਰਤੀ ਖੇਡੂ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ।
ਬੋਲੇ ਸੋ ਨਿਹਾਲ। ਇੱਕ ਐਲਾਨ ਹੋਰ ਹੋਣ ਲੱਗਿਆ ਹੈ। ਇੱਕ ਐਲਾਨ ਜਿਹੜਾ ਹੋਰ ਹੋਣ ਲੱਗਿਆ ਹੈ। ਇਧਰ ਵੀਰ ਆ ਸਾਡਾ ਮਾਲਵਾ ਕਬੱਡੀ ਅਪਡੇਟ ਵਾਲਾ ਗੱਗੀ।